ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਆਰਟੀਕਲ ਲੈ ਕੇ ਆਏ ਹਾਂ ਪੰਚਮ ਸਿਲਕ ਦੇ ਉੱਤੇ। ਜਿਹੜਾ ਆਪਾਂ ਕੱਪੜਾ ਦੇਵਾਂਗੇ ਤੁਹਾਨੂੰ ਬਹੁਤ ਹੀ ਇੱਕ ਵਧੀਆ ਅੱਛੀ ਕੁਆਲਿਟੀ ਦਾ ਹੋਊਗਾ, ਸੌਫਟ ਵਾਲਾ, ਤੇ ਸਾਰਾ ਸੂਟ ਆਪਾਂ ਦੇਵਾਂਗੇ ਹੈਂਡ ਵਰਕ ਦਾ। ਘੇਰ ਤੁਹਾਨੂੰ ਦੇਵਾਂਗੇ 24 ਇੰਚ ਦਾ ਤੇ ਸਾਰੇ ਫਰੰਟ ਦੇ ਉੱਤੇ ਬੂਟੀ ਆਪਾਂ ਪਾਈ ਹੋਈ ਹੈ ਤੇ ਆਪਣਾ ਹੈਂਡ ਵਰਕ ਦਾ ਸੂਟ ਰੈਡੀ ਹੋ ਕੇ ਆਇਆ। ਤੇ ਸਲਵਾਰ ਦੇਵਾਂਗੇ ਆਪਾਂ ਤੁਹਾਨੂੰ 3 ਮੀਟਰ ਦੀ, ਨਾਲ ਪਿਓਰ ਸਿਲਕ ਦੀ ਸਲਵਾਰ ਦੇਵਾਂਗੇ। ਕੱਪੜਾ ਬਹੁਤ ਹੀ ਸੋਹਣਾ ਹੋਊਗਾ ਤੇ ਇਹਦੇ ਨਾਲ ਆਪਾਂ ਦੁਪੱਟਾ ਦੇਵਾਂਗੇ ਤੁਹਾਨੂੰ ਬਹੁਤ ਸੋਹਣਾ ਹੈਵੀ ਪਿਓਰ ਚਨੂਨ ਦਾ ਦੁਪੱਟਾ। ਆਹ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈ। 2.5 ਮੀਟਰ ਦਾ ਖੁੱਲੇ ਸਾਈਜ਼ ਦਾ ਆਪਾਂ ਦੁਪੱਟਾ ਦੇਵਾਂਗੇ ਨਾਲ ਤੇ ਸਟੱਫ ਦੇਵਾਂਗੇ ਕਲੋਜ਼ ਤੋਂ, ਤੁਸੀਂ ਚੈੱਕ ਕਰ ਸਕਦੇ ਹੋ, ਪੰਚਮ ਸਿਲਕ ਨਿਊ ਸਟੱਫ ਆ, ਬਹੁਤ ਸੋਹਣਾ। ਇਹਦੇ ਵਿੱਚ ਤਿੰਨ ਕਲਰ ਆਪਣੇ ਕੋਲੇ ਰੈਡੀ ਹੋ ਕੇ ਆਏ ਆ। ਪਹਿਲਾ ਪਿਸਤਾ ਟੋਨ ਦੇ ਵਿੱਚ ਕਲਰ ਆਇਆ, ਦੂਸਰਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਹ ਵਾਲਾ ਕਲਰ ਤੁਹਾਨੂੰ ਦੇਵਾਂਗੇ ਆਪਾਂ ਅਸਮਾਨੀ ਟੋਨ ਦੇ ਵਿੱਚ। ਸੂਟਾਂ ਦੇ ਨਾਲ ਦੁਪੱਟੇ ਸਾਰਿਆਂ ਦੇ ਨਾਲ ਚਨੂਨ ਦੇ ਹੋਣਗੇ। ਤੇ ਇਹ ਆਪਣਾ ਆਰਟੀਕਲ ਜਿਹੜਾ ਸੀਗਾ ਨਿਊ ਤਿਆਰ ਹੋ ਕੇ ਆਇਆ ਪੰਚਮ ਸਿਲਕ ਦੇ ਉੱਤੇ। ਵੀਡੀਓ ਲਾਈਕ ਸ਼ੇਅਰ ਕਰਨੀ ਜੀ, ਧੰਨਵਾਦ।